मजा है इनके साथ काम करने में और हमारी वो आ, आ? नहीं नहीं हिरण तो अच्छी थी वो हमारी दृश्य मैडम वो आदमी वो शीला विरमल दृश्य मैडम शीला फैंटास्टिक जो एक हम लोग ने पांच छह दिन शूटिंग की उधर बट वो पांच छह दिन वाले लाइक हम लोग थिएटर करते हैं तो हमको ऐसा लगता है कि ना क्या बोलते हैं ह इंप्रोवाइजेशन रहता ना वैसा इंप्रोवाइजेशन था वो एवरीबडी सब छोटे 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 सब कंट्रीब्यूट किया है अभी तो देख रहा था वो जो एनर्जी आती है ना पिक्चर में बहुत बढ़िया है फिनल एक्ट्रेस क्या होता है कि इतनी नेचुरल है वो शी शू नॉट डूइंग एनीथिंग इतना बट दैट इज द मोस्ट डिफिकल्ट थिंग टू डू बहुत बहुत ही बढ़िया एक्ट्रेस ਹਾਂ ਲੱਗੇ ਕਿ ਫਿਲਮ ਵੀ ਆਪ ਕਰਨਾ ਕਿਵੇਂ ਨਹੀਂ ਫਿਲਮ ਫਿਲਮ ਤੋਂ ਰਹਿ ਤਾ ਫਿਲਮ ਤੋਂ ਲੈਂਗੁਏਜ ਹੀ ਨਹੀਂ ਰਹੀ ਕੋਈ ਇੱਕ ਵਿਜ਼ੂਅਲ ਮੀਡੀਅਮ ਹੈ ਪਰ ਟੈਕ ਨਾ ਮੈਂ ਵੀ ਕਾਫੀ ਕੀ ਦਿੱਲ ਕੋਡ ਕੰਮਲ ਸਭ ਕੀ ਹੈ ਤੇ ਇੱਕ ਪਚਾ पंजाबी का तो नहीं कर दिया मुझे अच्छा लगा काम नहीं मुझे करना चाहिए थी आपने बोला को कि यार की सप्लाई भी करवा दो हाँ हाँ मैंने टेस्ट किया था हमने किया था یہ بولنے سے کیمرے پہ اٹ اپریار بولتے ہیں تم نے ٹیسٹ کی تھی بٹ بٹ یو نو لائک انرجی ہے نا پنجابی فلموں میں وہ بہت بڑھیا ہے ابھی وہ نئی فلم بنانا چاہوں گا भी बॉलीवुड में फिल्म फिल्म है है फाइटर ना और उसके बाद पहली जो आपल रिजल्ट आज देखा वो बताइए और सा मुडा कि लगे नॉल आई थिंक मैनु बहुत मजा आया एक्टर um, इना फर्क नहीं पैदा ਪ੍ਰੋਸੈਸ ਤਾਂ ਸੇਮ ਹੀ ਰਹਿੰਦਾ ਹੈ ਥੋੜਾ ਜਿਹਾ ਲੈਂਗੁਏਜ 'ਚ ਆਬਵੀਅਸਲੀ ਡਿਫਿਕਲਟੀ ਹੁੰਦੀ ਹੈ ਬਟ ਫਿਲਮ ਮੇਕਿੰਗ ਇਜ਼ ਫਿਲਮ ਮੇਕਿੰਗ ਤੇ ਪ੍ਰੋਸੈਸ ਵਾਸ ਗ੍ਰੇਟ ਧੀਰਜ ਵਾਸ ਗ੍ਰੇਟ ਐਜ਼ ਅ ਪ੍ਰੋਡਿਊਸਰ ਐਜ਼ ਅ ਕੋ ਐਕਟਰ ਬਹੁਤ ਮਜ਼ਾ ਆਇਆ ਤੇ ਆਈ ਥਿੰਕ ਦ ਬਿਊਟੀ ਵਾਸ ਮੇਰੀ ਪਹਿਲੀ ਫਿਲਮ 'ਚ ਇਨ ਮੇ ਵਧੀਆ ਕਲਾਕਾਰ ਕਲਾਕਾਰਾਂ ਨਾਲ ਕੰਮ ਕਰਨ ਨੂੰ ਮਿਲਿਆ ਮੈਨੂੰ ਤੇ ਮੈਨੂੰ ਬਹੁਤ ਸਿੱਖਣ ਨੂੰ ਮਿਲਿਆ ਬਹੁਤ ਜ਼ਿਆਦਾ ਪਿਆਰ ਮਿਲਿਆ ਬਿਕੋਜ਼ ਆਈ ਵਾਸ ਅ ਨਿਊ ਕਮਰ ਤੇ ਫਿਲਮ ਵਾਸ ਆਲਸੋ ਮਤਲਬ ਮਜ਼ਾ ਆ ਗਿਆ ਦੇਖ ਕੇ ਐਂਡ ਆਈ ਥਿੰਕ ਇਹ ਸਾਡੇ ਡਾਇਰੈਕਟਰ ਗੌਰਵ ਸਰ ਦੀ ਸਕਿੱਲ ਹੈ ਉਹਨਾਂ ਨੇ ਮੈਨੂੰ ਇੰਨੇ ਸੋਹਣੇ ਤਰੀਕੇ ਨਾਲ ਪ੍ਰੈਜੈਂਟ ਕੀਤਾ ਇਨ ਆਮ ਵੈਰੀ ਵੈਰੀ ਥੈਂਕਫੁਲ ਟੂ ਹਿਮ ਕਿ ਇੱਕ ਇੱਕ ਸੀਨ ਦਾ ਸ਼ਾਰਟ ਦ ਵੇਅ ਇਟ ਵਾਸ ਐਥੈਟਿਕਲੀ ਸ਼ੋਨ ਮੈਨੂੰ ਬਹੁਤ ਮਜ਼ਾ ਆਇਆ ਐਂਡ ਹੋਪਫੁਲੀ ਤੁਹਾਨੂੰ ਸਾਰਿਆਂ ਨੂੰ ਵੀ ਆਇਆ ਤੇ ਜੇ ਆਇਆ ਪਲੀਜ਼ ਪਲੀਜ਼ ਜਾ ਕੇ ਸਾਰਿਆਂ ਨੂੰ ਕਹੋ ਸਾਡੀ ਫਿਲਮ ਦੇਖ ਲੈ ਮੈਂ ਸਰ ਐਕਚੁਅਲੀ ਨਿਊਜ਼ੀਲੈਂਡ ਤੋਂ ਦਾਦਾ ਬਕਾਲਾ ਕੀ 6 ਸਾਲ ਦੀ ਉਮਰ ਸੇ ਨਿਊਜ਼ੀਲੈਂਡ ਮੈਂ ਅਭੀ ਬੰਬੇ ਮੇ ਰਹਿੰਦਾ ਹਾਂ ਪੰਜਾਬੀ ਆਦੀ ਆ ਤੁਸੀਂ ਸੋਹਣੀ ਰਹੇ ਮਿਸਟਰ ਇਹ ਉਹਨਾਂ ਬਾਜ਼ਾਰ ਰਾਜਗੁਰੂ ਜੀ ਦੀ ਡਾਲਣੀ ਪਈ ਤੁਸੀਂ ਗੋਲੀ ਨਾ ਦੰਦੇਗਾ ਨਾ ਬਹੁਤ ਔਖਾ ਹੋ ਜਾਣਾ ਇਹ ਬੰਦਿਆਂ ਨਾਲ ਇਹ ਇਹ ਡਾਕਟਰ ਠੀਕ ਰਿਹਾ ਡਾਕਟਰ ਠੀਕ ਦੇ ਹਾਂਜੀ ਕਿੰਨੇ ਕ ਬੰਦੇ ਬਚਾਏ ਤੁਸੀਂ ਯਾਰ ਬਹੁਤ ਚੰਗਾ ਲੱਗਿਆ ਕਮੇਟੀ ਇੱਕ ਪਾਸੇ ਐ ਪਹਿਲੀ ਗੱਲ ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਸਾਡੀ ਇੰਡਸਟਰੀ ਨੂੰ ਇੱਕ ਹੋਰ ਹੀਰੋ ਮਿਲ ਗਿਆ ਰੀਅਲੀ ਮੈਂ ਮੈਂ ਕਹਿੰਦਾ ਹੋਰ ਮਿਲ ਗਿਆ ਮੈਕ ਸਿਟੀ ਬਾਜ਼ਾਰ ਨਾਲ ਗੱਲਾਂ ਕਰਦਾ ਰਹਿਣਾ ਇਹਨਾਂ ਨਾਲ ਅਜੇ ਤੋਂ 6 ਮਹੀਨੇ ਪਹਿਲਾਂ ਮੈਂ ਗੱਲ ਵੀ ਵੈਂਟੀਜ ਕੀਤੀ ਸੀ ਕਿ ਯਾਰ ਤੁਸੀਂ ਆਉਣ ਵਾਲੇ ਹੀਰੋ ਆ ਪੰਜ 6 ਜਣੇ ਆ ਜਿਹੜੇ ਸਾਡੀ ਇੰਡਸਟਰੀ ਦੇ ਆਉਣ ਵਾਲੇ ਹੀਰੋ ਆ ਤੇ ਬਾਕੀ ਦੀ ਗੱਲ ਮੈਂ ਵੀਰ ਦਾ ਹੁਕਮ ਹੋਇਆ ਸੀ ਮੇਰੇ ਨਿੱਕੇ ਹੀਰ ਦਾ ਤਾਂ ਮੈਂ ਆ ਗਿਆ ਮੇਰਾ ਛੋਟਾ ਜਿਹਾ ਕਰੈਕਟਰ ਸੀਗਾ ਇਸੇ ਤਰ੍ਹਾਂ ਹੀ ਮੈਂ ਇਹਨਾਂ ਦਾ ਹੁਕਮ ਹੈ ਵੀਰ ਦਾ ਕਿ ਹੀਰੋ ਆ ਰਿਹਾ ਬਹੁਤ ਅੱਛੇ ਕਨਸੈਪਟ ਤੇ ਔਰ ਟ੍ਰੂ ਸਟੋਰੀ ਤੇ ਆ ਰਿਹਾ ਇਹ ਬੰਦਾ ਮੈਂ ਮਾੜਾ ਜਿੰਨਾ ਕਹਿ ਦੇਣਾ ਲਦਾਰ ਸੋ ਇਸ ਕਰਕੇ ਬਹੁਤ ਚੰਗਾ ਲੱਗਿਆ ਮੈਨੂੰ ਇਹਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਔਰ ਇਹ ਸਟੋਰੀ ਨੇ ਬੰਨੀ ਰੱਖਿਆ ਸਭ ਤੋਂ ਵਧੀਆ ਗੱਲ ਹੋਈ ਕਿ ਮੈਨੂੰ ਲੱਗਦਾ ਇਸ ਫਿਲਮ ਦਾ ਨਾਮ ਜੇ 21 ਦਿਨ ਹੁੰਦਾ ਉਹ ਵੀ ਬਹੁਤ ਸੋਹਣਾ ਚਲਣਾ 21 ਦਿਨ ਹੈਨਾ ਮੈਂ ਸੋਚੀ ਜਾਂਦਾ ਯਾਰ ਇਸ ਫਿਲਮ ਦਾ ਨਾਮ 21 ਦਿਨ ਬੰਦਾ ਤਕੀਰ ਕਨਸੈਪਟ ਹੀ ਉਹ ਸਿੱਧਾ ਫਿਲਮ ਦਾ ਪਰ ਉਹ ਚੰਗੀ ਗੱਲ ਲੱਗਦਾ ਕਿ ਉਹ ਸਾਡੇ ਸਾਡੇ ਨੌਜਵਾਨਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਤੁਸੀਂ ਕੋਈ ਵੀ ਡਿਟਰਮਿਨ ਕਰ ਲੋ ਕੋਈ ਪੱਕਾ ਇਰਾਦਾ ਧਾਰ ਲੋ ਕਿਸੇ ਬਹਾਨੇ ਧਾਰ ਲੋ ਤਾਂ ਉਹ ਮਤਲਬ ਤੁਸੀਂ ਉਹਨੂੰ ਛੱਡ ਦਿਓਗੇ ਬਾਕੀ ਇਹ ਗੱਲ ਕਲਵੰਤ ਭਾਈ ਬੂਟਾ ਲਾਉਣ ਨਹੀਂ ਦਿੰਦੀ ਗਵਰਨਮੈਂਟ ਮੈਂ ਬੂਟਾ ਲਾਇਆ ਸੀ ਆਇਆ ਸੀ ਉਹ ਗੋਲੀ ਮਾਰ ਕੇ ਫੇਰ ਇਹਨਾਂ ਨੇ ਲਾਤਾ ਜਿਹੜਾ ਵਿੱਚੇ ਰਹਿ ਗਿਆ ਮਚੋਣਾ ਪੰਜਾਬ 'ਚ ਬੂਟਾ ਲੱਗੇ ਹਨਾ ਜੋ ਸੋਭਾ ਮੈਂ ਹੋਰ ਕੋਈ ਸਵਾਲ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ ਤਾਂ ਮੈਂ ਸਾਚੀ ਗੱਲ ਜੀ ਸਾਰਿਆਂ ਨੂੰ ਮਾਤਾ ਆਂਦੀ ਏ ਰੋਜ਼ ਹੀ ਆਂਦੀ ਏ ਨਹੀਂ ਮਾਤਾ ਖੀਮ ਖਾ ਕੇ ਆਉਂਦੀ ਵੀ ਪੈਸੇ ਨਹੀਂ ਨਹੀਂ 3 ਹੋਂ ਦੇ ਕੋ ਸਾਕੇ ਮਾਤਾ ਕੋਲ ਆਉਂਦਾ ਹਲਾ ਉੱਦਾਂ ਮਾਤਾ ਨੂੰ ਮੱਡੀ ਜੇ ਮਾਤਾ ਆਸ਼ੀਰਵਾਦ ਦੇ ਨਾਲ ਸੇ ਰੋਜ਼ ਹੀ ਆਂਦੀ ਏ ਤੇ ਮੈਨੂੰ ਲੱਗਦਾ ਕਿ ਵੀ ਸਾਰਿਆਂ ਨੂੰ ਅੱਛੇ ਲੱਗਿਆ ਹੋਣਗੇ ਸਾਰੇ ਕਿਰਦਾਰ ਤੇ ਸਾਰਿਆਂ ਦਾ ਕੰਮ ਸਾਰਿਆਂ ਦੀ ਪਰਫਾਰਮੈਂਸ ਬਹੁਤ ਸੋਹਣੀ ਹੈ ਤੇ ਇਹ ਫਿਲਮ 'ਚ ਜਿਹੜਾ ਮੈਸੇਜ ਹੈ ਉਹ ਵੀ ਬਹੁਤ ਅੱਛਾ ਹੈ ਤੇ ਥੈਂਕ ਯੂ ਸੋ ਮੱਚ ਇਸ ਤੋਂ ਜ਼ਿਆਦਾ ਮੈਨੂੰ ਦਿਲ ਲੱਗਿਆ ਮੈਸੇਜ ਤਾਂ ਵਧੀਆ ਹੈ ਸਾਰਿਆਂ ਨੇ ਦੀ ਫਿਲਮ ਹੈ ਤੇ ਮੈਨੂੰ ਆਸ ਨਹੀਂ ਵੀ ਏਡੀ ਵਧੀਆ ਬਣਾ ਦੂਗਾ ਪਰ ਬਣਾਣ ਦਿੱਤੀ ਬਹੁਤ ਸਿਹਰਾ ਗੱਲ ਬਾਗ ਸਾਰੇ ਕਿਰਦਾਰਾਂ ਨੇ ਵਧੀਆ ਕੰਮ ਕੀਤਾ ਵਿੱਚ ਮੈਂ ਵੀ ਕੀਤਾ ਤੇ ਕਰਵਾ ਲਿਆ ਪਰ ਵੀਰੇ ਨਾਲ ਅਸਲੀ ਤੇ ਨਹੀਂ ਖਾਦੀ ਪਰ ਨਕਲੀ ਖਾ ਕੇ ਅਸਲੀ ਛਡਵੌਨ ਦਾ ਕੰਮ ਜਰੂਰ ਕੀਤਾ ਜਿਹੜੇ ਕੋਈ ਅਸਲੀ ਖਾਂਦੇ ਆ ਉਹਨਾਂ ਲਈ ਇੱਕ ਸੁਨੇਹਾ ਹੈ ਬਹੁਤ ਵਧੀਆ ਵੀ ਨਕਲੀ ਵੀ ਬਣਾ ਕੇ ਫਿਲਮ ਦੇ ਵਿੱਚ ਖਾ ਕੇ ਅਸਲੀ ਲੋਕਾਂ ਦੀ ਹੋ ਸਕਦਾ ਹੈ ਇਤਰਾਹ ਛੁੱਟ ਜੇ ਜਿਹੜੇ ਤਰੀਕੇ ਨਾਲ ਇਹਨੇ ਨਸ਼ਾ ਛਡਾਉ ਕੇ ਕੇਂਦਰ ਦਾ ਵਿੱਚ ਕੰਮ ਕੀਤਾ ਵੀਰੇ ਨੇ ਸੋ ਇਹ ਸਾਰੇ ਜਣੇ ਫਿਲਮ ਵੇਖ ਲਈ ਹੈ ਤੁਸੀਂ ਬਹੁਤ ਵਧੀਆ ਸਾਰਿਆਂ ਤੱਕ ਸੁਨੇਹਾ ਪਹੁੰਚ ਜਾਣਾ ਔਰ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਤੁਹਾਡਾ ਸਾਰਿਆਂ ਦਾ ਬਹੁਤ ਥੈਂਕ ਯੂ ਤੇ ਧੰਨਵਾਦ ਦਿਨਾਰ ਭਾਈ ਸੱਤੇ ਦਾ ਸੱਤੇ ਕੋਝਣਾ ਐਕਸਪੀਰੀਅੰਸ ਕਿੰਨਾ ਦਾ ਰਿਹਾ ਮੜਾਈ ਖੁੱਲ ਹੋ ਜਾਂਦੀ ਸੱਚੀ ਕਦੀ ਕਿਤੇ ਕਦੀ ਕਿਤੇ ਤੇ ਉਹ ਜਿਹੜਾ ਸਾਡਾ ਕਾਰੀਗਰ ਆ ਉਹ ਅਸਲੀ ਜੀ ਉਹਨੂੰ ਖੋਲਣ ਦੀ ਇਜਾਜ਼ਤ ਹੈ ਬੰਨਣ ਦੀ ਕੱਖ ਨਹੀਂ ਇਜਾਜ਼ਤ ਉਹ ਇੱਥੇ ਵੀ ਇਦਾਂ ਹੀ ਰੱਖਿਆ ਵੀ ਖੋਲ ਦਿੰਦਾ ਸਾਰੇ ਕਿੱਥੇ ਆ ਉਹ ਖੜਾਈ ਆ ਜਾ ਆ ਜਾ ਖੋਲ ਖੋਲ ਦਿੰਦਾ ਆ ਤੇ ਬੰਨਣਾ ਨਹੀਂ ਆਉਂਦਾ ਕੱਖ ਵੀ ਸੁਤਾਨ ਕਰਕੇ ਉਹ ਦੋ ਚਾਰ ਨੇ ਖੋਲਣੀ ਪੈਗੀ ਤੇ ਫਿਲਮ ਦੇ ਵਿੱਚ ਜਿਹੜਾ ਐਕਸਪੀਰੀਅੰਸ ਬੱਸ ਦਾ ਬਹੁਤ ਵਧੀਆ ਰਿਹਾ ਔਰ ਸਾਰਿਆਂ ਨੂੰ ਤੁਹਾਨੂੰ ਪਸੰਦ ਆਇਆ ਇਹ ਬਹੁਤ ਵਧੀਆ ਗੱਲ ਆਓ ਪੈਂਸੀ ਆ ਪੈਂਸੀ ਬਹੁਤ ਵਧੀਆ ਜੀ ਸੈਟਿੰਗ ਲਾ ਕੇ ਰੋ ਰਹੇ ਹਾਂ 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 ਇਹ ਪੈਕਸੀ ਕਰਕੇ ਰੋ ਗਿਆ ਬਾਈ ਨੇ ਮੈ ਤਾਂ ਨਿਕਲ ਚਲਾ ਸੀਗਾ ਸੋ ਬਾਕੀ ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਆ ਤੁਸੀਂ ਦੱਸੋ ਕਿਵੇਂ ਲੱਗੀ ਆ ਤੁਹਾਨੂੰ ਫਿਲਮ ਕਿਵੇਂ ਲੱਗੀ ਬਾਈ ਫਿਲਮ ਥੈਂਕ ਯੂ ਜੀ ਥੈਂਕ ਯੂ ਤੇ ਇਹ ਸਾਰਾ ਜਿਹੜਾ ਸਿਹਰਾ ਜਾਂਦਾ ਹੈ ਸਾਡੇ ਡਾਇਰੈਕਟਰ ਸਾਹਿਬ ਨੂੰ ਜਾਂਦਾ ਹੈ ਗੌਰਵ ਰਾਣਾ ਸਾਡਾ ਵੀਰ ਕਰਨ ਸੰਧੂ ਸਾਡੇ 'ਚ ਨਹੀਂ ਆ ਪਾਰੂ ਕਹਾਣੀ ਦੇ ਜ਼ਰੀਏ ਫਿਰ ਵੀ ਸਾਡੇ ਨਾਲ ਹੀ ਹੈ ਤੇ ਉਹਨੇ ਜਿੰਦਾ ਹੀ ਰਹਿਣਾ ਹੈ ਸੇ ਇਹ ਸਾਰਾ ਕਿੱਥੇ ਗਰਭਾਜੀ ਕਿੱਥੇ ਗਿਆ ਗਰਭਾਣਾ ਦੀ ਗਰਭਾਣਾ ਇਹ ਸਾਡੇ ਸ਼ਿਪ ਦੇ ਕੈਪਟਨ ਜਿਨ੍ਹਾਂ ਨੇ ਸਾਰਾ ਕੁਝ ਬੰਨ ਕੇ ਰੱਖਿਆ ਉਹ ਚੀਜ਼ ਨੂੰ ਇੰਨਾ ਸੋਹਣਾ ਪ੍ਰੋਤਾ ਕੰਟੈਂਟ ਇੰਨਾ ਸੋਹਣਾ ਸੀਗਾ ਮੈਂ ਹਮੇਸ਼ਾ ਬਾਈ ਨਾਲ ਗੱਲ ਕਰਦਾ ਸੀ ਮੈਂ ਕਿਹਾ ਬਾਈ ਬਹੁਤ ਸੋਹਣਾ ਕੰਟੈਂਟ ਹੈ ਜਿਸ ਤਰੀਕੇ ਨਾਲ ਤੁਸੀਂ ਇਹਨੂੰ ਪੋਰਟਰੇ ਕੀਤਾ ਹੈ ਬਹੁਤ ਵਧੀਆ ਤੇ ਇਹਦੇ ਨਾਲ ਇੱਕ ਸਾਰਿਆਂ ਤੱਕ ਜਿਹੜਾ ਇੱਕ ਪੋਜ਼ਿਟਿਵ ਮੈਸੇਜ ਜਾਂਦਾ ਉਹ ਬਹੁਤ ਵਧੀਆ ਹੈ ਹੋੜੀ ਕਹਾਣੀ ਸੱਚੀ ਬਹੁਤ ਸੋਹਣੀ ਆ ਬਈ ਇਹ ਨਹੀਂ ਕਿ ਮੈਂ ਇੱਥੇ ਕੰਮ ਕੀਤਾ ਤਾਂ ਕਰਕੇ ਪੂਰੀ ਟੀਮ ਦੀ ਮਿਹਨਤ ਲੱਗੀ ਆ ਕਹਾਣੀ ਸੱਚੀ ਬਹੁਤ ਸੋਹਣੀ ਬਣੀ ਕੀ ਡਾਇਰੈਕਟਰ ਸਾਹਿਬ ਦੱਸਣਗੇ ਨਹੀਂ ਮੈਂ ਬਹੁਤਾ ਜ਼ਿਆਦਾ ਤੁਹਾਨੂੰ ਬੋਲਣਾ ਨਹੀਂ ਚਾਹੁੰਗਾ ਬਿਕੋਜ਼ ਮੈਂ ਥੋੜਾ ਜਿਹਾ ਓਵਰ ਵੈਲਡ ਦਾ ਕਿ ਫਿਲਮ ਦਾ ਰਿਸਪੌਂਸ ਦੇਖਿਆ ਤੁਸੀਂ ਤੁਹਾਨੂੰ ਠੀਕ ਲੱਗੀ ਮੈਨੂੰ ਬਸ ਉਹੀ ਖੁਸ਼ੀ ਹੈ ਖੁਸ਼ੀ ਨਾ ਖੁਸ਼ੀ ਨਾ ਬਹੁਤ ਖੁਸ਼ੀ ਹੈ ਅਤੇ ਮੈਂ ਬਸ ਇਹੀ ਕਹਾਂਗਾ ਕਿ ਮੈਂ ਗੱਲਾਂ ਜੀ ਸੁਣਦਾ ਰਹਿੰਦਾ ਕਿ ਯਾਰ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਬਣਾਓ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਬਣਾਓ ਮਨ ਲਾਦਾ ਡਿਫਰੈਂਟ ਤਰ੍ਹਾਂ ਦਾ ਸਿਨੇਮਾ ਦੀ ਲੋੜ ਨਹੀਂ ਸਾਨੂੰ ਸਿਨੇਮਾ ਨੂੰ ਡਿਫਰੈਂਟਲੀ ਟ੍ਰੀਟ ਕਰਨ ਦੀ ਲੋੜ ਹੈ ਗੱਲਾਂ ਆਪਣੀਆਂ ਦੇਸੀ ਆਪਣੀਆਂ ਰੂਟਡ ਪੰਜਾਬੀ ਗੱਲਾਂ ਹੀ ਰਹਿਣੀਆਂ ਚਾ ਉਹਦੀ ਜੀ ਉਹਨੂੰ ਉਹਨੂੰ ਦਿਖਾਉਣ ਦਾ ਤਰੀਕਾ ਬਦਲਣਾ ਪੈਣਾ ਸਾਨੂੰ ਡਿਫਰੈਂਟ ਫਿਲਮਾਂ ਬਣਾਉਣ ਦੀ ਲੋੜ ਨਹੀਂ ਪੈਣੀ ਬਸ ਇਹ ਕਹਿਣ ਦਾ ਤਰੀਕਾ ਬਦਲ ਲਿਆ ਤੇ ਸਿਨੇਮਾ ਵੀ ਆਪਣੇ ਆਪ ਵਿੱਚ ਬਿਲਕੁਲ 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 ਚਾਹਤਾਰੂ ਪਧਾਰੂ ਮਾਰੇ ਚਾਨ ਚੋਟੇ ਵਾਲੇ ਦੀ ਵੀ ਆਗੇ ਇਹਨਾਂ ਨਾਲ ਵੀ ਰੂਬਰੂ ਰੂਬਰੂ ਹੋ ਜਾਈਏ ਜਰਾ ਮੈਂ ਪੁੱਛਾਂਗੇ ਪਹਿਲਾਂ ਇਹ ਕਹਾਂਗਾ ਕਿ ਪੰਜਾਬ ਇਸ ਵਕਤ ਕੁਦਰਤੀ ਆਫਤ ਕਰਕੇ ਕੁਝ ਪਿੰਡ ਜਿਹੜੇ ਨੇ ਉਹ ਦਰਿਆ ਦੇ ਪਾਣੀ ਨਾਲ ਡਰ ਰਹੇ ਨੇ ਤੇ ਇਹ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਪੂਰੇ ਪੰਜਾਬ ਨੂੰ ਖਾ ਰਿਹਾ ਪੂਰਾ ਪੰਜਾਬ ਡੁੱਬਿਆ ਹੋਇਆ ਤੇ ਇਹ ਫਿਲਮ ਬਹੁਤ ਵੱਡਾ ਮੈਸੇਜ ਦਿੰਦੀ ਹੈ ਕਿ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਨਾਲ ਲੜਨ ਵਾਸਤੇ ਸਾਰੀ ਟੀਮ ਨੇ ਬਹੁਤ ਕੰਮ ਕੀਤਾ ਤੇ ਇਸ ਫਿਲਮ ਦੇ ਵਿੱਚ ਰਾਜਸਥਾਨੀ ਕਰੈਕਟਰ ਨੇ ਇੱਕ ਡਾਇਲੋਗ ਤੇ ਵਿੱਚ ਅੱਖਰ ਬੋਲਦੇ ਆ ਸ਼ਬਦ ਇੱਥੇ ਇੱਥੇ ਜਾਵਾ ਤੇ ਇਹ ਫਿਲਮ ਇੱਥਿਆਂ ਨੇ ਬਣਾਈ ਆ ਤੇ ਇਸ ਕਰਕੇ ਇਹ ਫਿਲਮ ਬਹੁਤ ਕਾਮਯਾਬ ਹੋਏਗੀ ਸੋ ਸਸੇ ਕਾਹੋ ਤੋਂ ਜੇ ਐਕਟਰ ਨੇ ਵਿੱਚ ਚੰਮਲ ਕੁਆਇਦਾਂ ਦੇ ਫਿਲਮ ਵਿੱਚ ਨਿਕਲਦੀ ਸੀ ਬੰਤਾ ਤੇ ਬਹੁਤ ਨਜ਼ਾਰੇ ਹਣੇ ਸੀ ਪਰ ਸਾਡੀ ਪੁਲਿਸ ਨੇ ਬਹੁ ਭਜਦੌਣ ਕੀਤੀ ਪਰ ਉਹ ਇਨਫੋਰਮੇਸ਼ਨ ਰਾਤਰੇ ਗਈ ਮੇਰੇ ਵੀਰ ਤੇ ਜਿਹਦਾ ਸੱਦਾ ਸੀਗਾ ਵੀ ਤੁਹਾਡੀ ਐਂਟਰੀ ਜ਼ਰੂਰ ਹੋਣੀ ਚਾਹੀਦੀ ਇਹ ਫਿਲਮ ਦੇ ਵਿੱਚ ਤੇ ਮੈਂ ਸਾਰੀ ਟੀਮ ਨੂੰ ਬੁਲਾਉਂ ਜਾਂਦਾ ਹੈ ਸਾਲ ਦੀ ਇਹ ਸਭ ਤੋਂ ਵਧੀਆ ਫਿਲਮ ਹੋਏਗੀ ਬੱਚੇ ਤੱਕ ਕੀ ਬਾਤ ਤੇ ਜੱਡਾ ਵੱਡਾ ਸਨੇਹ ਹੈ ਫਿਲਮ ਦੇ ਵਿੱਚ ਜਿੱਡੀ ਵੱਡੀ ਫਿਲਮ ਨੂੰ ਜਿਵੇਂ ਗੌਰਵ ਰਾਣਾ ਉਹਨਾਂ ਨੇ ਫਿਲਮ ਨੂੰ ਇਕੱਠਿਆਂ ਕਰਕੇ ਰੱਖਿਆ ਤੇ ਮੈਂ ਮਾਣ ਮਹਿਸੂਸ ਕਰਦਾ ਮੇਰੀ ਛੋਟੀ ਐਂਟਰੀ ਇਸ ਫਿਲਮ ਦੇ ਵਿੱਚ ਵੀ ਮੈਂ ਇਸ ਫਿਲਮ ਦਾ ਹਿੱਸਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਸਮੇਤ ਆਪਣੇ ਬੱਚਿਆਂ ਨਾਲ ਇਸ ਫਿਲਮ ਨੂੰ ਜਾ ਕੇ ਜ਼ਰੂਰ ਦੇਖੋ ਕਿਉਂਕਿ ਪੰਜਾਬ ਲਈ ਇਹੋ ਜੀ ਫਿਲਮ ਦਾ ਅੱਜ ਦੇ ਟਾਈਮ 'ਚ ਹੋਣਾ ਬਹੁਤ ਲਾਜ਼ਮੀ ਹੈ ਸਾਰੀ ਟੀਮ ਨੂੰ ਤੁਹਾਨੂੰ ਸਾਰਿਆਂ ਨੂੰ ਥੈਂਕਸ ਤੇ ਸਾਡੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਮਿਹਰਬਾਨੀ ਕਸੀ ਗਾ ਦੀ ਸਾਰਿਆਂ ਜਿਹੜੇ ਬਹੁਤ ਕਹਿਣ ਮੂਵੀ ਆ ਆਪਣੇ ਬ੍ਰਦਰ ਦੀ ਜਵੇਰੇ ਦੀ ਤੇ ਬਾਈ ਆਪਣੇ ਏਰੀਆ ਤੋਂ ਇੱਕ ਦੇ ਮਾਝਾ ਨਾ ਪਰ ਫਿਲਮ ਦਾ ਟਾਈਟਲ ਵੀ ਕਿ ਐ ਨਹੀਂ ਕਿ ਇਹ ਸਮਝਣਾ ਵੀ ਕਿ ਇਹਨਾਂ ਫਿਲਮ ਦੇ ਉੱਤੇ ਫਿਲਮ ਬਣਾਈ ਆ ਇਹਦੇ ਵਿੱਚ ਮੈਸੇਜ ਬਹੁਤ ਸੋਹਣਾ ਵੀ ਨਾਂ ਇਹਦਾ ਟਾਈਟਲ ਜ਼ਰੂਰ ਰੱਖਿਆ ਵੀਮ ਤੇ ਬੜੇ ਚੰਗੇ ਛੱਡਣ ਦੇ ਲਈ ਪ੍ਰੇਰਣਾ ਦਿੱਤੀ ਆ ਬਹੁਤ ਸੋਹਣੀ ਕਮੇਡੀ ਦੇ ਨਾਲ ਬਈ ਨੇ ਮੈਸੇਜ ਦਿੱਤਾ ਤੇ ਮਾਹਰ ਕਿਰਪਾ ਕਰੇ ਮੂਵੀ ਬਹੁਤ ਵਧੀਆ ਸਾਰਿਆਂ ਨੂੰ ਪਸੰਦ ਆਉਗੀ ਸਾਰੇ ਜ਼ਰੂਰ ਦੇਖੀ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਔਰ ਇਹ ਤੁਸੀਂ ਦੇਖੀ ਹੈ ਜਿਹੜਾ ਮੇਰੀ ਕੱਲੇ ਦੀ ਐਜ਼ ਅ ਹੀਰੋ ਫਿਲਮ ਨਹੀਂ ਇਹਦੇ ਵਿੱਚ ਸਾਰੇ ਹੀਰੋ ਨੇ ਔਰ ਇੱਕ ਕਿਰਦਾਰਾਂ ਦੀ ਫਿਲਮ ਹੈ ਅਸੀਂ ਪਹਿਲੇ ਦਿਨ ਤੋਂ ਹੀ ਇਹ ਕੋਸ਼ਿਸ਼ ਕੀਤੀ ਹੈ ਕਿ ਕਿਰਦਾਰਾਂ ਨੂੰ ਪੂਰੀ ਤਵੱਜੋ ਦਿੱਤੀ ਜਾਵੇ ਜਿਹਦਾ ਮੇਰਾ ਭਾਵੇਂ ਥੋੜਾ ਰੋਲ ਘੱਟ ਹੋਵੇ ਪਰ ਜਿਹੜੀ ਕਿਰਦਾਰ ਨੇ ਜਿੱਦਾਂ ਆਪਾਂ ਆਪਣੇ ਪਿੰਡਾਂ 'ਚ ਦੇਖਦੇ ਆ ਆਪਣੇ ਪੰਜਾਬ 'ਚ ਦੇਖਦੇ ਆ ਸ਼ਾਇਦ ਤੁਹਾਨੂੰ ਵੀ ਦੇਖ ਕੇ ਉਹ ਕਾਫੀ ਸਿਮਿਲਰ ਲੱਗੇ ਹੋਣਗੇ ਵੀ ਆਹ ਸਾਡੇ ਪਿੰਡਾਂ ਜਾਂ ਲੱਗਣਗੇ ਜਿਨ੍ਹਾਂ ਲੋਕਾਂ ਨੇ ਫਿਲਮ ਦੇਖਣੀ ਆ ਸੋ ਮੇਰਾ ਇਹੀ ਅਪੀਲ ਹੈ ਹੱਥ ਜੋੜ ਕੇ ਕਿ ਅਸੀਂ ਬਹੁਤ ਮਿਹਨਤ ਕੀਤੀ ਹੈ ਔਰ ਇੱਕ ਕੋਸ਼ਿਸ਼ ਕੀਤੀ ਹੈ ਇੱਕ ਚੰਗਾ ਸਿਨੇਮਾ ਲਿਆਉਣ ਦੀ ਔਰ ਉਹਦੇ ਨਾਲ ਹੀ ਇੱਕ ਸਨੇਹਾ ਦੇਣ ਦੀ ਤੁਸੀਂ ਇਹ ਫਿਲਮ ਜਰੂਰ ਦੇਖ ਕੇ ਆਓ ਆਪਣੇ ਲਗਲੇ ਸਿਨੇਮਾ ਘਰਾਂ ਦੇ ਵਿੱਚ ਤੁਹਾਡੇ ਲੱਗ ਚੁੱਕੀ ਹੈ ਸੋ ਥੈਂਕ ਯੂ ਸੋ ਮੱਚ ਬਹੁਤ ਬਹੁਤ ਧੰਨਵਾਦ ਸਾਰੇ মিডিਆ ਦਾ ਇੱਥੇ ਆਉਣ ਦਾ ਬਾਲਾ ਸਾਹਿਬ ਤੇ ਸਾਡੇ ਡਾਇਲੋਗ ਰਾਈਟਰ ਖਰੀਦ ਪਾਲਾ ਭਾਜੀ ਥੈਂਕ ਯੂ ਇਹਨਾਂ ਦੇ ਨਾਲ ਵੀ ਤੁਹਾਨੂੰ ਜਿਨ੍ਹਾਂ ਨੇ ਡਾਇਲੋਗ ਲਿਖੇ ਨੇ ਉਹ ਬਹੁਤ ਪਿਆਰੇ ਡਾਇਲੋਗ ਨੇ ਤੁਸੀਂ ਟ੍ਰੇਲਰ ਵੀ ਦੇਖ ਲਿਆ ਹੋ ਫਿਲਮ ਵੀ ਦੇਖਿਆ ਸੋ ਇਹਨਾਂ ਦੁਆਰਾ ਉਹ ਲਿਖੇ ਗਏ ਮੈਂ ਸਾਰਨ ਦਾ ਧੰਨਵਾਦ ਕਰ ਰਿਹਾ ਨਾ ਥੋੜਾ ਕੌਨਸ਼ੀਅਸ ਲੱਗ ਰਿਹਾ ਪਰ ਪਹਿਲੀ ਵਾਰ ਹੀ ਹੈਗਾ ਇਹ Não, uh -huh. uh -huh. ਸਾਰੇ ਮਿਹਨਤਾਂ ਦਾ ਤੇਹੀ ਤੇ ਰਚਨਾ ਇਹਨਾਂ ਸਾਰੀ ਸਾਰੀ ਟੀਮ ਨੇ ਲੋਕ ਮਿਲ ਕੇ ਇਹ ਜੁਆਈਏ ਜੀ ਸਤਿਨਾਮ ਫੈਸਟੈਗ ਤੇ ਜਾ ਕੇ ਵੀ ਸੋਹਣੇ ਥੈਂਕ ਯੂ ਤੇ ਮੈਂ ਪੂਰੀ ਇੰਡਸਟਰੀ ਦਾ ਵੀ ਬਹੁਤ ਵਾਰੀ ਇਹ ਮਹਿਣਾ ਹੁੰਦਾ ਕਿ ਇੰਡਸਟਰੀ ਇੱਕ ਦੂਜੇ ਨੂੰ ਸਪੋਰਟ ਨਹੀਂ ਕਰਦੀ ਮੈਂ ਇਹ ਬਿਲਕੁਲ ਗਲਤ ਗੱਲ ਹੈ ਮੈਨੂੰ ਸਾਡੀ ਫਿਲਮ ਨੂੰ ਇੰਡਸਟਰੀ ਨੇ ਬਹੁਤ ਸਪੋਰਟ ਕੀਤਾ ਹੈ ਔਰ ਜਿੰਨੇ ਵੀ ਵੱਡੇ ਛੋਟੇ ਕਲਾਕਾਰ ਨੇ ਉਹਨਾਂ ਸਭ ਨੇ ਸ਼ੇਅਰ ਕੀਤਾ ਸਾਡਾ ਟ੍ਰੇਲਰ ਟੀਜ਼ਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਬਾਕੀ ਬਸ ਇਹੀ ਕਹਾਂਗਾ ਆਗੇ ਵੀ ਤੁਸੀਂ মিডিਆ ਹੋ ਔਰ মিডিਆ ਸਭ ਤੋਂ ਬਿਹਤਰ ਹੁੰਦਾ ਕਿਸੇ ਵੀ ਚੀਜ਼ ਨੂੰ ਜਦੋਂ ਕੋਈ ਬਣਦੀ ਕੋਈ ਵੀ ਪ੍ਰੋਡਕਟ ਬਣਦਾ ਉਹਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਬਸ ਅਸੀਂ ਇਹੀ ਤੁਹਾਡੇ ਗਾੜੀ ਬੇਨ ਕਰਾਂਗੇ ਕਿ ਸਾਡਾ ਜਿਹੜਾ ਇਹ ਪ੍ਰੋਡਕਟ ਹੈ ਸਾਡੀ ਜਿਹੜੀ ਫਿਲਮ ਹੈ ਔਰ ਸਾਡੀ ਜਿਹੜੀ ਮਿਹਨਤ ਹੈ ਲੋਕਾਂ ਤੱਕ ਜਰੂਰ ਪਹੁੰਚਾਈ ਜਾਵੇ ਥੈਂਕ ਯੂ ਸੋ ਮਚੀ ਥੈਂਕ ਯੂ ਆਪਣਾ ਜਿਹੜਾ ਗਾਣਾ ਗਾਣਾ ਰਹੇਗਾ ਭਾਈ ਗਾਣਾ ਫੋਨੇ ਵਿੱਚ ਨਹੀਂ ਜਾਣ ਦੇਣਾ ਪਧਾਰੋ ਪਧਾਰ ਤਹੀ ਬੰਦੂਕਾਂ ਕੱਢ ਲਿਆ ਕੈਮਰੇ ਕੱਢ ਲਿਆ ਕੈਮਰੇ ਕੱਢ ਹਾਂ ਬਧਾਰੇ ਤੁਸੀਂ ਕੈਮਰੇ ਕੱਢ ਲਿਆ ਦੇਵਾ ਜੀ ਤੁਹਾਡੇ ਪੁੱਤ ਨੇ ਚੂੜੀਆਂ ਨਹੀਂ ਚੂੜਾ ਪਾਇਆ ਆ ਛੇਤੀ ਜੇ ਤੀ ਫਿਲਮ ਦੇਖਣੀ ਹੋਣਾ ਸੋ ਇੱਕ ਹਾਸਰਸ ਫਿਲਮ ਦੇ ذریعے ਜਿਹੜਾ ਇੱਕ ਸੋਹਣਾ ਸੁਨੇਹਾ ਗਿਆ ਸਾਰਿਆਂ ਤੱਕ ਮੈਨੂੰ ਇਹ ਕਿ ਇਹ ਮੀਡੀਆ ਤੱਕ ਉਹ ਸਾਰਿਆਂ ਤੱਕ ਪਹੁੰਚੇ ਤੇ ਉਹ ਪਹੁੰਚ ਪਹੁੰਚੇਗਾ ਤਾਂ ਹੀ ਜਿਹੜੇ ਸਾਡੇ ਸਰੋਤੇ ਨੇ ਉਹ ਸਿਰਮੇ ਤੱਕ ਪਹੁੰਚਣਗੇ ਫਿਲਮ ਸੱਚੀ ਬਹੁਤ ਸੋਹਣੀ ਬਣੀ ਹੈ ਜਿਹੜੇ ਤਰੀਕੇ ਨਾਲ ਐਂਟਰਟੇਨਮੈਂਟ ਦੇ ਜ਼ਰੀਏ ਇੱਕ ਜਿਹੜਾ ਸੁਨੇਹਾ ਦਿੱਤਾ ਉਹ ਬਹੁਤ ਵਧੀਆ ਲੱਗਾ ਭਾਈ ਇੱਕ ਵਾਰੀ ਫੇਰ ਤੁਸੀਂ ਮੁਬਾਰਕਾਂ ਦੇ ਪਾਤਰ ਹੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਆ ਸਾਡੇ ਡੀਓਪੀ ਸਾਹਿਬ ਇਹ ਸਾਡੇ ਡੀਓਪੀ ਨੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ ਸਾਰੀ ਸਾਰੀ ਟੀਮ ਨੇ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਵਿੱਚ ਇਹ ਸਾਰੇ ਲੋਕ ਅਸੀਂ ਬਹੁਤ ਨਵੇਂ ਆਂ ਔਰ ਬਹੁਤ ਸਿੱਖ ਰਹੇ ਹਾਂ ਜੇ ਜੇ ਕਿਤੇ ਕੋਈ ਕਮੀ ਪੇਸ਼ੀ ਵੀ ਲੱਗੀ ਹੋਵੇ ਤੇ ਉਸ ਲਈ ਵੀ ਅਸੀਂ ਮਾਫੀ ਚਾਹੁੰਦੇ ਆਂ ਔਰ ਬਹੁਤ ਸਾਰੇ ਲੋਕਾਂ ਦੀ ਇਹ ਪਹਿਲੀ ਫਿਲਮ ਸੀਗੀ ਕੁਝ ਟੈਕਨੀਸ਼ੀਅਨਸ ਦੀ ਕੁਝ ਐਕਟਰਸ ਦੀ ਔਰ ਅਸੀਂ ਚਾਹੁੰਦੇ ਸੀਗੀ ਕੁਝ ਵੱਡੇ ਐਕਟਰਾਂ ਦੇ ਨਾਲ ਕੁਝ ਨਵੇਂ ਚਿਹਰਿਆਂ ਨੂੰ ਥੀਏਟਰਦਿਆਂ ਨੂੰ ਮਿਲਿਆ ਜਾਂਦਾ ਜਾਵੇ ਕਿਉਂਕਿ ਹੌਲੀ ਹੌਲੀ ਇਦਾਂ ਹੀ ਜੇ ਅੱਜ ਸਾਡੇ ਕੋਲ ਮੌਕਾ ਆ ਸੀ ਗਾੜੀ ਕਿਸੇ ਨੂੰ ਲੈ ਕੇ ਆਵਾਂ ਕਿਸੇ ਸਮੇਂ ਸਾਨੂੰ ਵੀ ਕਿਸੇ ਨੇ ਕੋਈ ਛੋਟਾ ਮੋਟਾ ਮੌਕਾ ਦਿੱਤਾ ਸੀ ਸੋ ਮੈਂ ਇਹੀ ਪਾ ਕਰੇ ਫਿਲਮ ਸਾਡੀ ਜ਼ਰੂਰ ਚੱਲੇ ਤੇ ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ ਬਿਲਕੁਲ ਜੀ ਜੀ ਸੀਕਵਲ ਬਣਾਵਾਂਗੇ ਜੀ ਸੀਕਵਲ ਜ਼ਰੂਰ ਬਣਾਵਾਂਗੇ ਜੀ ਬਣਾਓ ਹਾਂ ਦੂਜੀ ਵਾਰੀ ਜਦੋਂ ਮੁੱਕੂਗੀ ਫਿਰ ਜ਼ਰੂਰ ਲੈਣ ਜਾਵਾਂਗੇ ਔਰ ਜੇ ਚੰਗੀ ਕਹਾਣੀ ਹੋਊਗੀ ਤੇ ਸੀਕਵਲ ਬਣਾਵਾਂਗੇ ਜਦੋਂ ਤੱਕ ਸਾਡੇ ਕੋਲ ਸਾਨੂੰ ਆਪਸ ਆਪਣੇ ਆਪ ਨੂੰ ਕੌਨਫੀਡੈਂਸ ਨਹੀਂ ਹੁੰਦਾ ਕਿ ਕਹਾਣੀ ਕਿਸੇ ਪਾਰਟ 2 ਦੀ ਵਧੀਆ ਹੈ ਉਦੋਂ ਤੱਕ ਅਸੀਂ ਨਹੀਂ ਬਣਾਵਾਂਗੇ ਜਦੋਂ ਸਾਨੂੰ ਲੱਗੂਗਾ ਕਿ ਬਹੁਤ ਵਧੀਆ ਕਹਾਣੀ ਸਾਡੇ ਕੋਲ ਆ ਗਈ ਹੈ ਫਿਰ ਡੈਫੀਨੇਟ ਬਣਾਵਾਂਗੇ ਹਰ ਭਾਜੀ ਸਾਡੇ ਇਹਨਾਂ ਨੇ ਗਾਣੇ ਲਿਖੇ ਆ ਫਿਲਮ ਦੇ ਸੋ ਹਰਮਨ ਰਾਣੀ ਤਤਾਲੇ ਬਾਈ ਉਹਨਾਂ ਨੇ ਬਹੁਤ ਸੋਨਾ ਗਾਣਾ ਲਿਖਿਆ ਤੁਸੀਂ ਸੁਣਿਆ ਮਿੱਟੀ ਮਿੱਟੀ ਬਾਕੀ ਵੀਰੇ ਨੇ ਗਾਣਾ ਲਿਖਿਆ ਡੱਬੀ ਖਾਲੀ ਸੋ ਅਗਲੀ ਕਰੋ ਗਾਣਾ ਡੱਬੀ ਖਾਲੀ ਗਾਣਾ ਸੁਣਾ ਲੀਂ ਅੱਛਾ ਡੱਬੀ ਖਾਲੀ ਸਾਰੇ ਨੂੰ ਸਾਸੀ ਗਾਲ ਜੀ ਪਹਿਲਾਂ ਤੇ ਅਸਲ 'ਚ ਸਾਡੀ ਇਹ ਸਾਰੀ ਟੀਮ ਹੈ ਹਨਾ ਕਿ ਮੈਂ ਇਸ ਲੇਰੇ ਸਿਸਟ ਨਹੀਂ ਆਇਆ ਅਸੀਂ ਸ਼ੁਰੂ ਤੋਂ ਵੀਰਾ ਮੈਨੂੰ ਲੱਗਦਾ ਕਿ ਸਿਕਸਥ ਕਲਾਸ 'ਚ ਸੀ ਮੈਂ 3 ਕਲਾਸ ਚੋਂ ਉਦੋਂ ਤੋਂ ਅਸੀਂ ਯੂਨੀਵਰਸਿਟੀ ਤੋਂ ਇਕੱਠੇ ਆ ਸਕੂਲ ਤੋਂ ਇਕੱਠੇ ਆ ਹਨ ਤੇ ਬਹੁਤ ਸੋਹਣੀ ਫਿਲਮ ਬਣੀ ਆ ਜੀ ਸਾਡੀ ਗਾਣਾ ਗਾਣਾ ਹਲਾ ਅੱਛਾ ਗਾਣਾ ਗਾਣਾ ਕਿਹੜਾ ਡੱਬੀ ਖਾਲੀ ਡੱਬੀ ਖਾਲੀ ਡੱਬੀ ਖਾਲੀ ਡੱਬੀ ਖਾਲੀ ਰਵੇ ਤੇ ਵਧੀਆ ਗੱਲ ਹੁਣ ਮਿੱਤਰੋ ਡੱਬੀ ਹੋਗੀ ਖਾਲੀ ਸਾਡੀ ਓ ਡਿਗੀ ਚਿਹਰੇ ਤੋਂ ਲਾਲੀ ਉਹ ਸਾਨੂੰ ਪਾਰ ਲਗਾ ਦੇ ਓਏ ਸਾਡੀ ਜਾਨ ਮੁਕਣ ਤੇ ਆਈ ਮਾਸਾ ਫੀਮ ਖਵਾ ਦੇ ਓਏ ਸਾਡੀ ਜਾਨ ਮੁਕਣ ਤੇ ਆਈ ਮਾਸਾ ਫੀਮ ਖਵਾ ਦੇ ਓਏ ਉਮੇ ਚਰੋ ਡੱਬੀ ਹੋ ਗਈ ਖਾਲੀ ਓਏ ਵੈਸੇ ਚੰਗਾ ਸੁਨੇਹਾ ਹੀ ਹੈ ਖਾਲੀ ਰਵੇ ਤਾਂ ਠੀਕ ਹੈ ਭਰੀ ਚ ਕੁਝ ਨਹੀਂ ਰੱਖੇ ਇਹ ਬਚਣ ਡਿਆ ਹਣੀ ਬਾਰ ਬਾਰ ਇਹੋ ਗੱਲ ਕਹਿੰਦੇ ਆ ਕਿ ਖਾਲੀ ਰਵੇ ਬਚਣ ਡਿਆ ਉਹ ਵੀ ਨਹੀਂ ਬਚਣਾ ਭਾਈ ਮੈਂ ਇੱਕ ਕੇ ਚੰਗਾ ਸੁਨੇਹਾ ਦਿੱਤਾ ਹੈ ਇਧਰ ਆਇਆ ਕਰੀ ਜਾਂਦਾ ਸੋ ਚੰਗਾ ਸੁਨੇਹਾ ਉਹ ਆਪਣੇ ਆਪ ਹੀ ਜਦੋਂ ਫਿਲਮ ਲੋਕ ਲੇਖਣਗੇ ਉਹ ਹੋ ਜੂਗਾ ਤੇ ਥੈਂਕ ਯੂ ਸੋ ਮੱਚ ਬਾਕੀ ਕੋਈ ਸਵਾਲ ਹੋਵੇ ਕਿਸੇ ਦਾ ਤਾਂ ਆਪਾਂ ਜਰੂਰ ਪੁੱਛਾਂਗੇ ਬਾਦਦਾਰ ਜੀ ਨੂੰ ਕੋਈ ਗੱਲ ਆ ਰਹੀ ਆ ਆ ਜੀ ਬਾਦਦਾਰ ਜੀ ਹਾਂਜੀ ਹਾਂਜੀ ਮੈਂ ਦਵੀ ਖਾਲੀ ਦੀ ਆਪਾਂ ਗੱਲ ਬਾਰ ਬਾਰ ਨਾ ਕਰੀਏ ਇਹ ਖਾਲੀ ਚਲੋ 10 ਦੱਸ ਹੀ ਦਿੱਤਾ ਖਾਲੀ ਦੇ ਆਪਾਂ ਖਾਲੀ ਰਹੰਦੀਏ ਤੇ ਸੁਨਿਆ ਚੱਕਰੇ ਸੀਗਾ ਵੀ ਅਸੀਂ ਤੇ ਇਹਦੀ ਮਿਹਨਤ ਕੀਤੀ ਮੰਨ ਲਓ ਸਾਨੂੰ ਕੌਨਫੀਡੈਂਸ ਸੀਗਾ ਕਿ ਸਾਡੀ ਫਿਲਮ ਸੋਹਣੀ ਆ ਤੇ ਜਿਹੜਾ ਤੁਸੀਂ ਰਿਸਪੌਂਸ ਦਿੱਤਾ ਨਾ ਅੰਦਰ ਉਹਨੇ ਸਾਡੇ ਦਿਲ ਨੂੰ ਠੰਡਕ ਪਹਚਾਈ ਆ ਸਾਡੀ ਰੂਹ ਨੂੰ ਜਿਹੜੀ ਆ ਸ਼ਾਂਤੀ ਬਹੁ ਮਿਲੀ ਆ ਵੀ ਇੰਨਾ ਜ਼ਿਆਦਾ ਤੁਹਾਨੂੰ ਕੰਟੈਂਟ ਪਸੰਦ ਆ 100 ਤੋਂ 200 ਕਰਤਾ ਸਾਨੂੰ ਵਧੀਆ ਲੱਗੀ ਆ ਫਿਲਮ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਲਵ ਯੂ ਥੈਂਕ ਯੂ ਥੈਂਕ ਯੂ ਸਾਰਿਆਂ ਦਾ ਕਿ ਤੁਹਾਡਾ ਪਿਆਰ ਹੈ ਨੇ ਸਾਨੂੰ 100 ਤੋਂ 200 ਕੀਤਾ थैंक यू सो मच थैंक यू जी ਬਹੁਤ ਸੋਹਣੀ ਮੂਵੀ ਆ ਜੀ ਬਹੁਤ ਵਧੀਆ ਲੱਗੀ ਸਾਰੇ ਕਨਸੈਪਟ ਤੋਂ ਅਲੱਗ ਹੋ ਕੇ ਪੰਜਾਬ ਦੀ ਨਵੀਂ ਮੂਵੀ ਆਈ ਹੈ ਬਹੁਤ ਵਧੀਆ ਸੀ ਪੂਰੇ ਫਿਲਮ ਚ ਕਾਮੇਡੀ ਹੈ ਤੇ ਬਹੁਤ ਵਧੀਆ ਮੈਸੇਜ ਹੈ ਬਹੁਤ ਅੱਛੀ ਇੱਕ ਬਹੁਤ ਅੱਛਾ ਮੈਸੇਜ ਹੈ ਲੋਕੋ ਕੇ ਲਿਏ ਲਾਈਕ ਅੱਜ ਕੀ ਪਬਲਿਕ ਇਤਨਾ ਨਸ਼ੋ ਕੇ ਉਪਰ ਹੈ ਸੋ ਇਟ ਵਾਸ ਰੀਲੀ ਵੈਰੀ ਗੁੱਡ ਮੂਵੀ ਆ ਜੀ ਫਿਲਮ ਬਹੁਤ ਜ਼ਬਰਦਸਤ ਹੈ ਕਿਰਨ ਨੇ ਜਾਨੀਕ ਕੰਬੀਨੇਸ਼ਨ ਬਣਾਇਆ ਪੰਜਾਬ ਤੇ ਰਾਜਸਥਾਨ ਦਾ ਫਿਲਮ ਚ ਐਨਾ ਹਾਸਾ ਹੈ ਮੇਰਾ ਹੁਣ ਤੱਕ ਢਿੱਡ ਦੁਖ ਰਿਹਾ ਐਨੀ ਕਾਮੇਡੀ ਮੈਂ ਨਹੀਂ ਦੇਖੀ ਬਹੁਤ ਘੋਟ ਲੱਗੀ ਮੂਵੀ ਜਾਨਕੀ ਜਿੰਨੇ ਕਹੇ ਸੋਚਦੇ ਸੀ ਉਮੀਦ ਤੋਂ ਵੱਧ ਵਧੀਆ ਬਹੁਤ ਵਧੀਆ ਮੂਵੀ ਹੈ ਜੀ ਸਭ ਤੋਂ ਬੈਸਟ ਤਾਂ ਜੀ ਉਹਨਾਂ ਦਾ ਜਿਹੜਾ ਐਂਡ ਐਂਡ ਲਾ ਦਾ ਕਨਸੈਪਟ ਕਰਿਆ ਉਹਨਾਂ ਨੇ ਬਹੁਤ ਸੋਹਣਾ ਸੀਗਾ ਜੀ ਡਿਫਰੈਂਟ ਕਨਸੈਪਟ ਸੀ ਬਹੁਤ ਵਧੀਆ ਲੱਗੀ ਸਭ ਤੋਂ ਅਲੱਗ ਸਟੋਰੀ ਸੀ ਅਲੱਗ ਡਾਇਲੋਗਸ ਸੀ ਮਿਊਜ਼ਿਕ ਵੀ ਟੂ ਬਹੁਤ ਵਧੀਆ ਸੀਗੀ ਸਭ ਕੁਝ ਮੌਜੂਦੀਆ ਸੀਗਾ ਡੈਬਿਊ ਵਗੈਰਾ ਸਭ ਕੁਝ ਬਹੁਤ ਕਮੇਡੀ ਵੀ ਸੀਗੀ ਤੇ ਮੋਰਲ ਵੀ ਬਹੁਤ ਵਧੀਆ ਸੀਗਾ ਕਾਫੀ ਵਧੀਆ ਸੀ ਵਨ ਜਿਵੇਂ ਡੈਬਿਊ ਹੋਏ ਐਕਟਰਸ ਦਾ ਲਾਈਕ ਇਟ ਵਾਸ ਵੰਡਰਫੁਲ ਸਟੋਰੀ ਲਾਈਨ ਵੀ ਕ ਯਾਨੀ ਲੋ ਬੇਸਿਕ ਲਾਟਵੀ ਦਾ ਵੀ ਅੱਛਾ ਸੀਗਾ ਕਿੰਨਾ ਕਸਾਇਆ ਫਿਲਮ ਇੱਕ ਆਇਆ ਕਾਫੀ ਆਇਆ ਬਹੁਤ ਵਧੀਆ ਸੀ ਫਿਲਮ ਯਾਰ ਕਾਫੀ ਲਾਈਟ ਐਂਟਰਟੇਨਿੰਗ ਹੈ ਤੇ ਸਾਰੇ ਨਵੇਂ ਐਕਟਰ ਨੇ ਬਹੁਤ ਵਧੀਆ ਕਮਾਨ ਦਿੱਤਾ ਵਾ ਬਹੁਤ ਵਧੀਆ ਫਿਲਮ ਸੀ ਫੇਮ ਛੜਾਉਂਦਾ ਵਧੀਆ ਤਰੀਕਾ ਸੀਗਾ ਸਬਰ ਦਿਖਾਇਆ ਉਸਨੇ ਤੇ ਹੱਸਾ ਕਿੰਨਾ ਕਰੀ ਨੂੰ ਲੱਗੀ ਪਤਾ ਨਹੀਂ ਲੱਗਿਆ 2 ਘੰਟਿਆਂ ਦਾ ਜਿੰਨੇ ਆਪਣਾ ਟਾਈਮ ਦਾ ਨਹੀਂ ਪਤਾ ਲੱਗਿਆ ਫਿਲਮ ਵਧੀਆਈ ਹੋ ਟਾਈਟਲ ਆ ਮੂਵੀ ਦਾ ਮੁੱਖੀ ਨਹੀਂ ਡਬੀ ਜਾ ਰਿਹਾ ਇਹ ਜਿਹੀ ਕਹੀ ਮਤਲਬ ਨਸ਼ਾ ਪ੍ਰਮੋਟ ਨਹੀਂ ਕੀਤਾ ਜਾ ਰਿਹਾ ਜੇ ਇਦਾਂ ਦੱਸਿਆ ਜਾ ਰਿਹਾ ਵੀ ਹਾਂ ਆਪਾਂ ਇਹ ਜੇ ਇਹ ਵੀ ਇਨਕਲੂਡਡ ਆ ਵੀ ਹਾਂ ਆਪਾਂ ਨਸ਼ਾ ਕਿਵੇਂ ਛੱਡ ਸਕਦੇ ਆ ਜਾਂ ਨਸ਼ੇ ਤੋਂ ਕਿਵੇਂ ਦੂਰ ਹੋ ਸਕਦੇ ਆ ਕਮੇਟੀ ਕਨਸੈਪਟ ਬਹੁਤ ਜ਼ਬਰਦਸਤ ਹੈ ਕਿ ਫਿਲਮ ਚ ਹੈ ਜੇ ਹੈ ਜੇ ਡਾਇਲੋਗ ਮੈਂ ਤਾਂ ਹੈਰਾਨ ਹੋ ਗਿਆ ਕਿ ਚੁਣੇ ਕਿਵੇਂ ਇਹਨਾਂ ਨੇ ਸਾਰੀ ਜਿਹੜੀ ਸਟਾਰ ਕਾਸਟ ਹੈ ਹਸਾ ਦੇ ਮਾਹਿਰ ਹੈ ਇਹਦਾ ਬੰਦਾ ਨਾ 5 ਮਿੰਟ ਬਾਅਦ ਹੱਸਦਾ ਮੈਂ ਤਾਂ 1-1 ਮਿੰਟ ਬਾਅਦ ਵਸ ਰਿਹਾ ਸੀ ਸਭ ਤੋਂ ਵੱਲ ਕੋਈ ਨਵਾਂ ਸਬਜੈਕਟ ਆਇਆ ਪੰਜਾਬੀ ਇੰਡਸਟਰੀ ਜਿਹੜਾ ਪਹਿਲਾਂ ਕੋਮੇਡੀ ਆਈ ਜਾਂਦੀ ਸੀ ਨਵਾਂ ਸਬਜੈਕਟ ਆ ਥੋੜਾ ਜਿਵੇਂ ਆਰਟਿਸਟ ਨੂੰ ਮੌਕਾ ਮਿਲਿਆ ਜਿਹੜਾ ਮੇਨ ਬਾਕੀਗਾ ਡਿਫਰੈਂਟ ਆ ਕਨਸੈਪਟ ਸੀ ਵੀਰੇ ਲਗ ਬਰਮਨ ਨਾਲ ਤੇ ਆਖਰ ਤੇ ਬਹੁਤ ਚੰਗਾ ਮੈਸੇਜ ਵੀ ਦਿੱਤਾ ਸੀ ਤੇ ਉਹ ਆਪਾਂ ਮੈਥੇ ਹੁਣ ਰਿਵੀਲ ਨਹੀਂ ਕਰਨਾ ਫਿਰ ਫਿਲਮ ਹੀ ਰਿਵੀਲ ਹੋ ਜੂਗੀ ਬਾਕੀ ਫਰੰਟ ਲੀਡ ਤੇ ਕੋਈ ਨਵਾਂ ਕਰੈਕਟਰ ਆਵੇ ਤਾਂ ਆਪਾਂ ਨੂੰ ਪਤਾ ਲੱਗ ਬਹੁਤ ਵਧੀਆ ਤਰੀਕਾ ਰੋਲ ਨਭਾਇਆ ਇਹਦੇ ਵਿੱਚ ਇਹ ਪਿਆਰ ਵੀ ਬਣ ਜੋ ਪੰਜਾਬ ਤੇ ਰਾਜਸਥਾਨ ਦਾ ਥੋੜਾ ਘਟਾ ਹੋਣਾ ਪਾਣੀ ਕਰਕੇ ਵੱਜੂਗਾ ਫਿਲਮ ਤਾਂ ਟਾਈਟਲ ਬਹੁਤ ਸੋਹਣਾ ਤੇ ਬਹੁਤ ਸੋਹਣੀ ਕਮੇਡੀ ਆ ਠੀਕ ਹੈ ਜੀ ਤੇ ਸਾਰੇ ਜਰੂਰ ਵੀਰਾਂ ਦੇਖਣਾ ਆਓ ਬਸ ਮੈਂ ਇਹੀ ਗੱਲ ਕਹੂੰਗਾ ਥੈਂਕ ਯੂ ਸਾਰਿਆਂ ਨੂੰ